ਉੱਠਿਆ ਤੇ ਜਦੋਂ ਕੁਝ ਘੰਟਿਆਂ ਬਾਅਦ ਆ ਦੁਪਹਿਰੇ, ਸਵੇਰ ਹੀ ਸੀ, ਨੌ ਕੁ ਵਜੇ ਖਬਰ ਆਈ, ਫੇਸਬੁੱਕ ਤੇ ਵੇਖਿਆ, ਨੈੱਟ ਦੇ ਉੱਤੇ, ਮੈਨੂੰ ਬੱਚਾ ਇੱਕ ਆਇਆ, ਮੈਨੂੰ ਕਹਿੰਦਾ ਜੀ ਆ ਸਿੱਧੂ ਮੂਸੇ ਵਾਲੇ ਦੇ ਘਰ ਉਹਦੇ ਮਾਂ ਨੇ ਦੁਬਾਰਾ ਬੱਚੇ ਨੂੰ ਜਨਮ ਦਿੱਤਾ। ਮੰਨ ਲਓ ਸਿੱਧੂ ਦੇ ਮੂਸੇ ਵਾਲੇ ਦਾ ਭਰਾ ਹੋਇਆ ਤੇ ਉਹ ਪਿਤਾ ਨੇ ਇਦਾਂ ਬੱਚਾ ਫੜਿਆ ਹੋਇਆ ਬਲਕੌਰ ਸਿੰਘ ਹੋਣਾ ਨੇ, ਤੇ ਉਹ ਬੜੀ ਸਕੂਨ ਦੇਣ ਵਾਲੀ ਪਿਕਚਰ ਸੀ, ਕਿਉਂਕਿ ਇੱਕ ਦਿਨ ਉਹਨੇ ਮੂਸੇ ਵਾਲੇ ਦਾ, ਸਿੱਧੂ ਦਾ ਸਿਰ ਫੜਿਆ ਹੋਇਆ ਸੀ, ਲਾਸ਼ ਸੀ ਜਿੱਦਣ, ਉਹ ਵੀ ਉਹਨਾਂ ਹੱਥਾਂ ਨੇ ਫੜਿਆ ਸੀ, ਤੇ ਇਹ ਅੱਜ ਬੱਚੇ ਨੂੰ ਇਦਾਂ ਫੜਿਆ ਹੋਇਆ। ਉਹਦਾ ਐਡਾ ਸਿਰ ਸੀ ਜਿਹੜਾ ਇੰਨੇ, ਉਹ ਐਡਾ ਵੱਡਾ ਕੱਦ ਸੀ ਉਹਦਾ, ਉਹਦਾ ਐਡਾ ਸਿਰ ਇਹਦੇ ਹੱਥਾਂ 'ਚ ਆਉਂਦਾ ਨਹੀਂ ਸੀ ਜਦੋਂ ਸੰਸਕਾਰ ਕਰਿਆ, ਤੇ ਅੱਜ ਇੱਕ ਐਡਾਂ ਦਾ ਬੱਚਾ ਜਿਹੜਾ ਬਿਲਕੁਲ ਹੱਥਾਂ 'ਚ ਆ ਗਿਆ। ਮਾਤਾ ਚਰਨ ਕੌਰ ਦੀ ਵੀ ਮੈਂ ਪਿਕਚਰ ਵੇਖੀ ਜਦੋਂ ਉਹ ਹਸਪੀਟਲ 'ਚ ਮਾਂ ਉਹਨੂੰ ਵਿਖਾ ਰਹੇ ਆ ਬੱਚਾ, ਵੀਡੀਓ ਵੇਖੀ ਜਦੋਂ ਬੱਚਾ ਲੈ ਕੇ ਆਏ ਨਾ, ਉਹਨਾਂ ਨੇ ਐਦਾਂ ਵਿਖਾਇਆ, ਜਨਮ ਤੋਂ ਬਾਅਦ ਮਾਂ ਨੂੰ ਵਿਖਾਉਂਦੇ ਆ। ਤੇ ਸੱਚੀ ਮੈਨੂੰ ਇਹ ਲੱਗਦਾ ਸੀ, ਮੈਂ ਕਿਹਾ ਅੱਜ ਕਿੰਨਾ ਵੱਡਾ ਸਕੂਨ ਮਿਲਿਆ ਹੋਣਾ ਜਦੋਂ ਉਹ ਬੱਚੇ ਨੂੰ ਇਦਾਂ ਵੇਖਿਆ ਹੋਣਾ। ਇੱਕ ਦਰਦ ਸੀ, ਇੱਕ ਉਹ ਦਿਨ ਸੀ, ਇੱਕ ਆਹ ਦਿਨ ਹੈ। ਤੇ ਯਾਦ ਰੱਖਣਾ, ਕਦੇ ਇੱਕ ਸਾਰ ਨਹੀਂ ਰਹਿੰਦੇ, ਜ਼ਮਾਨੇ ਬਦਲ ਜਾਂਦੇ ਨੇ, ਸਮਾਂ ਬਦਲ ਜਾਂਦਾ। ਮੇਰਾ ਮੇਰਾ ਮਨ ਅੱਜ ਖੁਸ਼ ਹੋਇਆ, ਮੈਂ ਕਿਹਾ ਉਸ ਹਵੇਲੀ ਵਿੱਚ ਅੱਜ ਕੁਝ ਰੌਣਕ ਆਈ, ਕੁਝ ਖੁਸ਼ੀ ਆਈ, ਉਹਨਾਂ ਨੂੰ ਜ਼ਿੰਦਗੀ ਜਿਉਣ ਲਈ ਕੁਝ ਮਿਲ ਗਿਆ, ਸਹਾਰਾ ਮਿਲ ਗਿਆ। ਬਹੁਤ ਚੰਗੀ ਗੱਲ ਹੋਈ। ਪਰ ਮਾਫ ਕਰਨਾ ਕਈਆਂ ਨੂੰ ਨਹੀਂ ਮਿਲਦਾ, ਉਹਨਾਂ ਨੂੰ ਕੁਝ ਹੋਰ ਸੋਚਣਾ ਪੈਣਾ, ਕੁਝ ਹੋਰ ਤਰੀਕਾ ਲੱਭਣਾ ਪੈਣਾ, ਆਪਣੇ ਆਪ ਨੂੰ ਉਸ ਗਮ ਦੇ ਵਿੱਚੋਂ, ਉਸ ਤਕਲੀਫ ਦੇ ਵਿੱਚੋਂ ਕੱਢਣਾ ਤੇ ਪੈਣਾ ਨਾ, ਉਸ ਮੁਸ਼ਕਲ ਦੇ ਵਿੱਚੋਂ ਆਪਣੇ ਆਪ ਨੂੰ ਕੱਢਣਾ ਤੇ ਪੈਣਾ ਨਾ। ਹੁਣ ਕਈਆਂ ਦੇ ਬੱਚਾ ਨਹੀਂ, ਸਾਡੇ ਬੱਚਾ ਨਹੀਂ, ਸਾਡੇ ਬੱਚਾ ਨਹੀਂ, ਤੁਸੀਂ ਇਦਾਂ ਹੀ ਸੋਚੀ ਜੋ ਸਾਰਾ ਦਿਨ। ਇੱਕ ਦੇ ਚਲਿਆ ਗਿਆ, ਉਹ ਕਹਿੰਦੇ ਹੋਰ ਕੀ ਹੱਲ ਹੋ ਸਕਦਾ, ਕਿਸੇ ਡਾਕਟਰ ਨੇ ਦੱਸਿਆ ਵੀ ਇਦਾਂ ਕਰ ਲਓ, ਸਾਇੰਸ ਬਹੁਤ ਤਰੱਕੀ ਕਰ ਗਈ ਹੈ, ਟੈਸਟ ਟਿਊਬ ਰਾਹੀਂ ਵੀ ਬੱਚਾ ਹੋ ਜਾਂਦਾ, ਐਡੀ ਐਡੀ ਉਮਰ ਵਿੱਚ ਬੱਚਾ ਹੋ ਜਾਂਦਾ, ਸੱਠ ਪੈਂਹਠ ਸੱਤਰ ਸਾਲ ਦੀ ਏਜ ਤੱਕ ਵੀ ਬੱਚਾ ਹੋ ਜਾਂਦਾ। ਚਲੋ ਬਈ ਪੈਸੇ ਪੂਸੇ ਖਰਚ ਕੇ ਪ੍ਰਬੰਧ ਕੀਤਾ ਤੇ ਹੋ ਗਿਆ, ਪਰ ਉਸ ਮੁਸ਼ਕਲ ਦੇ ਵਿੱਚੋਂ ਨਿਕਲੇ ਨਾ। ਮੈਂ ਅੱਜ ਮੈਨੂੰ ਲੱਗਿਆ, ਮੈਂ ਕਿਹਾ ਇਦਾਂ ਕਈਆਂ ਨੂੰ ਆਪਣੇ ਘਰੇ ਬੱਚਾ ਜੰਮੇ ਦਾ ਚਾਅ ਨਹੀਂ ਹੋਇਆ ਹੋਣਾ ਜਿੰਨਾ ਜਿਹਦਾ ਚਾਅ ਕਰਦੇ ਹੋਣਗੇ। ਜਿਉਂਦਿਆਂ ਬਹੁਤ ਬੰਦੇ ਸਿੱਧੂ ਮੂਸੇਵਾਲੇ ਦੇ ਵਿਰੋਧ ਵਿੱਚ ਰਹੇ, ਤੇ ਜਦੋਂ ਉਹਦੀ ਮੌਤ ਹੋ ਗਈ, ਫਿਰ ਸਾਰੇ ਹੀ ਅੱਥਰੂ ਕੇਰਦੇ ਸੀ, ਮਗਰਮੱਛ ਵਾਲੇ ਅੱਥਰੂ ਹੁੰਦੇ ਸਾਡੇ। ਪਰ ਉਹ ਪੱਗ ਕਰਕੇ ਸੀ, ਇੱਕ ਇੱਕ ਨਾਮ ਸੀ ਪੰਜਾਬੀਆਂ ਦਾ। ਉਹਨੂੰ ਵੇਖ ਵੇਖ ਕੇ ਨਵੇਂ ਬੱਚੇ ਕਈ ਪੱਗਾਂ ਬੰਨ੍ਹਣ ਲੱਗ ਗਏ ਸੀ। ਸੋ ਕਿਤੇ ਨਾ ਕਿਤੇ ਉਹਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ। ਅੱਜ ਉਹਨਾਂ ਦੇ ਘਰ ਫੇਰ ਰੌਣਕ ਆਈ। ਜਿੱਥੇ ਸਾਰੇ ਵਰਲਡ ਦੇ ਵਿੱਚ ਬੈਠੇ ਸਿੱਖਾਂ ਨੂੰ ਨਹੀਂ, ਬਾਕੀ ਲੋਕਾਂ ਨੂੰ ਵੀ ਦੁੱਖ ਲੱਗਾ ਸੀ, ਉੱਥੇ ਕਈਆਂ ਨੂੰ ਥੋੜ੍ਹੀ ਖੁਸ਼ੀ ਮਿਲੀ ਅੱਜ ਵੀ ਚੱਲ ਇਸ ਟੱਬਰ ਦੇ ਵਿੱਚ ਫੇਰ ਰੌਣਕ ਆਈ। ਅਸੀਂ ਸਾਰਿਆਂ ਦੇ ਘਰ ਦੀ ਰੌਣਕ ਵਾਸਤੇ ਮੰਗੀਏ, ਸੁੱਖ ਮੰਗੀਏ, ਇਕੱਲੇ ਉਸ ਪਰਿਵਾਰ ਲਈ ਨਹੀਂ, ਹਰ ਪਰਿਵਾਰ ਲਈ। ਜਿਸ ਦੇ ਵੀ ਕਿਸ ਦੇ ਕਿਸੇ ਦੇ ਘਰੇ ਇਦਾਂ ਦੀ ਤਕਲੀਫ ਆਵੇ, ਤੁਸੀਂ ਅੰਦਰੋਂ ਭਾਵ ਰੱਖਿਆ ਕਰੋ ਵੀ ਯਾਰ ਇਹਦਾ ਵੀ, ਇਹਦੇ ਘਰ ਫੇਰ ਰੌਣਕ ਆਵੇ, ਇਹਦਾ ਵੀ ਭਲਾ ਹੋਵੇ। ਕਿ ਕਈ ਵਾਰੀ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਬੱਚਾ ਨਾ ਆਵੇ, ਤਾਂ ਵੀ ਤੈਨੂੰ ਆਪਣੇ ਆਪ ਨੂੰ ਇੰਨਾ ਤਕੜਾ ਕਰਨਾ ਪੈਣਾ ਹੈ ਵੀ ਤੂੰ ਖੁਸ਼ ਰਹਿ ਸਕੇ। ਮਾਫ ਕਰਨਾ, ਕਈਆਂ ਦੇ ਬੱਚਾ ਨਹੀਂ, ਬੜੇ ਲੋਕ ਖੁਸ਼ ਹੈਗੇ ਫਿਰ ਵੀ। ਅਮਰੀਕਾ ਕੈਨੇਡਾ ਵਿੱਚ ਅੱਜ ਕੱਲ੍ਹ ਟੈਨਸ਼ਨ ਇਹ ਹੈ ਕਿ ਬੱਚੇ ਨਹੀਂ ਪੈਦਾ ਕਰਨਾ ਚਾਹੁੰਦੇ ਗੋਰੇ। ਪਤੀ ਪਤਨੀ ਹੈਗੀ, ਕਹਿੰਦੇ ਬੱਚਾ ਚਾਹੀਦਾ ਨਹੀਂ। ਉਹਨਾਂ ਨੂੰ ਸਰਕਾਰਾਂ ਕਹਿ ਰਹੀਆਂ, ਕਈ ਥਾਵਾਂ ਉੱਤੇ ਜਾਪਾਨ ਵਿੱਚ ਪੈਸੇ ਦਿੰਦੇ ਨੇ, ਕਹਿੰਦੇ ਪੈਸਾ ਇੰਨਾ ਦਿਆਂਗੇ ਬੱਚਾ ਲਿਆਓ, ਇੱਕ ਬੱਚਾ ਚਾਹੀਦਾ, ਕਹਿੰਦੇ ਬੱਚਾ ਪੈਦਾ ਨਹੀਂ ਕਰਨਾ। ਇਦਾਂ ਦੀ ਸੋਚ ਵੀ ਲੋਕਾਂ ਦੀ ਬਣ ਗਈ, ਬੱਚਾ ਹੀ ਨਹੀਂ ਚਾਹੀਦਾ। ਸੋ ਕਿਤੇ ਨਾ ਕਿਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਵੀ ਮੈਂਟਲੀ ਆਪਣੇ ਆਪ ਨੂੰ ਸਟਰੋਂਗ ਕਰੋ। ਹੋ ਸਕਦਾ ਹੈ ਤੂੰ ਡਾਕਟਰ ਕੋਲ ਵੀ ਜਾਵੇਂ, ਤੂੰ ਪੈਸਾ ਵੀ ਖਰਚ ਦਵੇਂ, ਫਿਰ ਵੀ ਬੱਚਾ ਨਾ ਆਵੇ, ਫਿਰ ਵੀ ਤੈਨੂੰ ਆਪਣੇ ਆਪ ਨੂੰ ਕਰੜਾ ਕਰਨਾ ਪੈਣਾ। ਸਿੱਧੂ ਦੇ ਨਾਲੇ ਚਾਹੇ ਇਨਸਾਫ ਨਹੀਂ ਮਿਲਿਆ ਉਹਨਾਂ ਨੂੰ, ਉਹ ਅਜੇ ਤੱਕ ਵੀ ਉਹਨਾਂ ਦੇ ਅੰਦਰ ਉਹ ਜਿਹੜਾ ਦਰਦ ਆ ਉਹ ਤੇ ਰਹਿਣਾ ਹੀ ਹੈ, ਪਰ ਆਪਣੇ ਆਪ ਨੂੰ ਕਾਇਮ ਕਰ ਲੈ। ਕਦੇ ਕਿਸੇ ਦੇ ਦੁੱਖ 'ਚ ਜਾ, ਕਦੇ ਕਿਸੇ ਦੇ ਸੁੱਖ ਤੇ ਜਾ, ਕਦੇ ਕਿਤੇ ਜਾ, ਕਦੇ ਕਿਤੇ ਜਾ, ਆਪਣੇ ਆਪ ਨੂੰ ਕਾਇਮ ਕੀਤਾ। ਫਿਰ ਚਲੋ ਆ ਡਾਕਟਰਾਂ ਦੀ ਸਲਾਹ ਲੈ ਲਈ, ਆਹ ਜਿਹੜੀ ਨਵੀਂ ਗੱਲ ਹੋਈ ਉਹਦੇ ਵਿੱਚੋਂ ਨਿਕਲ ਆਏ। ਫਿਰ ਅੱਜ ਸਾਰਾ ਗਮ ਤੇ ਨਹੀਂ ਘਟਿਆ ਹੋਣਾ, ਇਹ ਤੇ ਗੱਲ ਪੱਕੀ ਹੈ, ਪਰ ਪੰਜਾਹ ਪਰਸੈਂਟ ਜਿਹੜਾ ਨਾ ਅੰਦਰ ਜ਼ਖਮਾਂ ਨੂੰ ਮਲਮ ਲੱਗ ਗਈ ਹੋਣੀ ਹੈ।